ਜਿਹੜੇ ਜਿਹੜੇ ਲੋਕ ਇੰਜ ਦੇ ਮੇਲਾ ਲਾਉਂਦੇ ਨੇ, ਉਹ ਜ਼ਰੂਰ ਆਪਣੇ ਆਪ ਨੂੰ ਸਵਾਲ ਕਰਨ ਕਿ ਜਿਹਦਾ ਅਸੀਂ ਮੇਲਾ ਲੱਗੇ ਲਾਉਣ, ਇਹਦੀ ਸਾਡੇ ਸਮਾਜ ਨੂੰ ਕੀ ਦੇਣ ਆ, ਸਾਡੀ ਕੌਮ ਨੂੰ ਕੀ ਦੇਣ ਆ, ਜਾਂ ਸਾਡੇ ਪਿੰਡ ਨੂੰ ਕੀ ਦੇਣ ਆ, ਜਾਂ ਇਹਦੇ ਜਿਹਦਾ ਅਸੀਂ ਮੇਲਾ ਲੱਗੇ ਲਾਉਣ, ਇਹਦਾ ਮਾਂ ਬਾਪ ਕੌਣ ਸੀ, ਇਹਦੇ ਭੈਣ ਭਰਾ ਕੌਣ ਸਨ, ਇਹ ਕਦੋਂ ਸਾਡੇ ਪਿੰਡ ਦੇ ਵਿੱਚ ਰਿਹਾ ਜਾਂ ਸਾਡੇ ਇਲਾਕੇ 'ਚ ਰਿਹਾ, ਇਹਨੇ ਸਾਡੇ ਇਲਾਕੇ ਨੂੰ ਕੀ ਸਿੱਖਿਆ ਦਿੱਤੀ, ਕੀ ਇਹਦੀਆਂ ਸਿੱਖਿਆਵਾਂ ਸਨ, ਕੀ ਸਾਡੇ ਲੋਕਾਂ ਨੂੰ ਫਾਇਦਾ ਹੋਇਆ। ਵੇਖੋ, ਇੱਕ ਗੱਲ ਤਾਂ ਪੱਕੀ ਆ, ਜ਼ਿੰਦਗੀ ਦੇ ਵਿੱਚ ਮਨੁੱਖ ਜਦੋਂ ਪੈਦਾ ਹੋਇਆ, ਉਹਨੂੰ ਖੁਸ਼ੀਆਂ ਵੀ ਮਿਲਣੀਆਂ ਤੇ ਦੁੱਖ ਵੀ ਮਿਲਣੇ, ਪੈਸਾ ਵੀ ਮਿਲਣਾ ਤੇ ਗਰੀਬੀ ਵੀ ਆਉਣੀ, ਬੰਦੇ ਨੇ ਬਿਮਾਰ ਵੀ ਹੋਣਾ ਤੇ ਠੀਕ ਵੀ ਰਹਿਣਾ। ਇਹ ਸਾਰੀਆਂ ਚੀਜ਼ਾਂ ਮਨੁੱਖ ਦੇ ਨਾਲ ਨਾਲ ਚੱਲਦੀਆਂ ਨੇ। ਤੇ ਕਈ ਵਾਰਾਂ ਕੁਝ ਲੋਕ ਇਹ ਸਮਝ ਲੈਂਦੇ ਆ ਕਿ ਜੇ ਸਾਡੇ ਘਰ ਪੈਸਾ ਘਟ ਗਿਆ, ਸਾਨੂੰ ਬੁਖਾਰ ਚੜ੍ਹ ਗਿਆ, ਸਾਨੂੰ ਕੋਈ ਇੱਦਾਂ ਦੀ ਨੌਬਤ ਆ ਗਈ, ਸਾਡਾ ਆਹ ਜਿਹੜੀ ਜਗ੍ਹਾ ਹੈ ਸਾਡੇ ਨਾਲ ਨਾਰਾਜ਼ ਹੋ ਗਈ, ਸਾਡੇ ਕੋਲ ਗਲਤ ਬੋਲਿਆ ਗਿਆ, ਚਲੋ ਚੌਲ ਲੈ ਕੇ ਚੱਲੀਏ, ਚਲੋ ਦੀਵੇ ਜਗਾਉਣ ਚੱਲੀਏ, ਚਲੋ ਮਿੱਠੇ ਲੈ ਕੇ ਚੱਲੀਏ, ਚਲੋ ਮੇਲਾ ਲਾ ਦਈਏ। ਅਸੀਂ ਕਈ ਵਾਰ ਇੰਜ ਸੋਚਦੇ ਹਾਂ। ਕਦੀ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਅਸੀਂ ਇਹਦੀ ਖੋਜ ਤਾਂ ਕਰ ਲਈਏ? ਠੀਕ ਹੈ, ਜੋ ਮਰਜ਼ੀ ਕਰੋ, ਮੈਂ ਨਹੀਂ ਕਹਿੰਦਾ ਨਾ ਕਰੋ, ਲੇਕਿਨ ਖੋਜ ਤੇ ਕਰੋ ਕਿ ਇਹਦਾ ਮਾਂ ਬਾਪ ਕੌਣ ਸੀ, ਇਹਦੀਆਂ ਕੀ ਸਿੱਖਿਆਵਾਂ ਸਨ। ਇਹ ਸਵਾਲ ਤਾਂ ਸਾਨੂੰ ਆਪਣੇ ਆਪ ਨਾਲ ਕਰਨੇ ਹੀ ਚਾਹੀਦੇ ਨਾ। ਹੋ ਸਕਦਾ ਕਿ ਕਈ ਵਾਰਾਂ ਤੁਸੀਂ ਸਭ ਜਾਣਦੇ ਹੋ ਕਿ ਇਹਨਾਂ ਧਰਤੀਆਂ ਦੇ ਉੱਪਰ ਅਸੀਂ ਸਾਰੇ ਇਕੱਠੇ ਰਹੇ ਨੇ ਸੋਹਣੇ ਦੇਸ਼ ਪੰਜਾਬ ਦੇ ਵਿੱਚ। 1947 ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਜਦੋਂ ਪੰਜਾਬ ਵੰਡਿਆ ਗਿਆ ਆ, ਉਦੋਂ ਪਹਿਲਾਂ ਸਾਡੇ ਬਹੁਤ ਸਾਰੇ ਇਸਲਾਮ ਵੀਰ ਇਸ ਪੰਜਾਬ ਦੇ ਵਿੱਚ ਵੀ ਰਹਿੰਦੇ ਸਨ ਤੇ ਪੰਜਾਬੀ ਲੋਕ ਜਿਹੜੇ ਸੀ ਉਹ ਪੂਰੇ ਪਾਕਿਸਤਾਨ, ਮੁਲਤਾਨ, ਰਾਵਲਪਿੰਡੀ, ਪਿਸ਼ਾਵਰ ਅਤੇ ਹੋਰ ਬਹੁਤ ਸਾਰੇ ਲਾਹੌਰ ਤੇ ਅਤੇ ਹੋਰ ਜਿਹੜੇ ਸਿੰਧ ਵਰਗੇ ਇਲਾਕੇ, ਉੱਥੋਂ ਤੱਕ ਵੀ ਰਹਿੰਦੇ ਸਨ, ਅਫਗਾਨਿਸਤਾਨ ਤੱਕ ਵੀ ਰਹਿੰਦੇ ਸਨ, ਅੱਜ ਵੀ ਰਹਿੰਦੇ ਨੇ। ਤਾਂ ਹੋ ਸਕਦਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਇਸਲਾਮ ਵੀਰਾਂ ਦੇ ਮੁਤਾਬਕ ਕੀ ਹੁੰਦਾ ਸੀ ਕਿ ਜਦੋਂ ਕੋਈ ਇਨਸਾਨ ਦੀ ਮੌਤ ਹੋ ਜਾਂਦੀ ਸੀ ਤਾਂ ਉਹਦੀ ਨਿਸ਼ਾਨੀ ਦੇ ਵਿੱਚ ਕਈ ਵਾਰਾਂ ਦੋ ਚਾਰ ਉੱਥੇ ਇੱਟਾਂ ਰੋੜੇ ਵੀ ਰੱਖ ਦਿੱਤੇ ਜਾਂਦੇ ਸਨ ਤਾਂ ਕਿ ਉਹਦੀ ਪਹਿਚਾਣ ਹੋ ਜਾਵੇ, ਉਹ ਪਰਿਵਾਰ ਵਾਲੇ ਉਹਨੂੰ ਸਜਦਾ ਕਰ ਸਕਣ, ਜਦੋਂ ਉਹਨਾਂ ਦਾ ਜੀਅ ਕਰੇ ਉਹਦੀ ਕਬਰ ਤੇ ਆ ਕੇ ਉਹਨੂੰ ਨਤਮਸਤਕ ਹੋ ਸਕਣ। ਹੋ ਸਕਦਾ ਇਹ ਜਗ੍ਹਾ ਉਹ ਹੋਣ ਤੇ ਆਪਾਂ ਕਿਉਂ ਮੇਲੇ ਲਾਉਂਦੇ ਆਂ, ਅਸੀਂ ਕਿਉਂ ਇੰਜ ਕਰਦੇ ਆਂ? ਬਹੁਤ ਸਾਰੇ ਭੈਣ ਭਰਾਵਾਂ ਨੂੰ ਇਹੋ ਜਿਹੀਆਂ ਗੱਲਾਂ ਨੂੰ ਖੋਜ ਕਰਨੀ ਚਾਹੀਦੀ ਹੈ। ਖੋਜ ਕਰਨ ਤੋਂ ਬਾਅਦ ਇਹਨਾਂ ਵਿਸ਼ਿਆਂ ਤੇ ਪਹੁੰਚਣਾ ਚਾਹੀਦਾ। ਕੀ ਇਸਲਾਮ ਦੇ ਵਿੱਚ ਕੋਈ ਇੰਜ ਦੇ ਰੀਤੀ ਰਿਵਾਜ, ਰਸਮ ਹੈਗੀ ਆ ਜਿਹਦੇ ਵਿੱਚ ਇਹਨਾਂ ਲੋਕਾਂ ਨੂੰ ਮਾਨਤਾ ਦਿੱਤੀ ਗਈ ਹੋਵੇ? ਤੁਸੀਂ ਵੇਖਿਆ ਹੋਣਾ ਕਿ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਮੇਰੇ ਖਿਆਲ 'ਚ ਹਜ਼ਾਰ ਹਜ਼ਾਰ ਮੇਲਾ ਲੱਗ ਜਾਂਦਾ ਆ। ਕੀ ਇਸਲਾਮ ਇਸ ਚੀਜ਼ ਨੂੰ ਪ੍ਰਵਾਨਗੀ ਦਿੰਦਾ ਆ? ਜੇ ਇਸਲਾਮ ਪ੍ਰਵਾਨਗੀ ਨਹੀਂ ਦਿੰਦਾ ਤੇ ਫਿਰ ਅਸੀਂ ਕਿਉਂ ਪ੍ਰਵਾਨਗੀ ਦਿੰਦੇ ਆ? ਇਹ ਤਾਂ ਫਿਰ ਇਸਲਾਮ ਵੀਰਾਂ ਦਾ ਹੀ ਫਰਜ਼ ਬਣਦਾ ਨਾ, ਉਹ ਕਿਸੇ ਜਗ੍ਹਾ ਦੇ ਉੱਪਰ ਆ ਕੇ ਉਹਦੀ ਕਮਾਂਡ ਸੰਭਾਲਣ, ਉਹਦੀ ਅਗਵਾਈ ਕਰਨ। ਪਰ ਉੱਥੇ ਮੈਂ ਕੀ ਵੇਖਦਾ ਕਿ ਉੱਥੇ ਗੈਰ ਮੁਸਲਮਾਨ ਵੀਰ ਹੀ ਹੁੰਦੇ ਨੇ, ਉਹੋ ਹੀ ਸਭ ਕੁਝ ਕਰ ਰਹੇ ਹੁੰਦੇ ਨੇ। ਉਹ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਤਮਸਤਕ ਹੋਈ ਜਾਂਦੇ ਨੇ, ਉਹ ਇਹਨਾਂ ਜਗ੍ਹਾ ਤੇ ਵੀ ਇੰਜ ਕਰੀ ਜਾਂਦੇ ਨੇ। ਕੀ ਸਾਨੂੰ ਸੋਚਣਾ ਨਹੀਂ ਚਾਹੀਦਾ?
ਕੀ ਸਾਨੂੰ ਵਿਚਾਰਨਾ ਨਹੀਂ ਚਾਹੀਦਾ? ਬੇਸ਼ੱਕ ਧਰਮ ਸਾਰੇ ਹੀ ਸਤਿਕਾਰਯੋਗ ਨੇ, ਸਾਨੂੰ ਸਾਰਿਆਂ ਧਰਮਾਂ ਦਾ ਮਾਣ ਕਰਨਾ ਚਾਹੀਦਾ, ਲੇਕਿਨ ਧਰਮ ਦਾ ਕਰਨਾ ਚਾਹੀਦਾ। ਸਾਨੂੰ ਉਹੋ ਜਿਹੀ ਜਗ੍ਹਾ ਦਾ ਨਹੀਂ ਕਰਨਾ ਚਾਹੀਦਾ ਜਿਹੜੀਆਂ ਧਰਮ ਤੋਂ ਅਲੱਗ ਨੇ, ਜਿਹੜੀਆਂ ਆਪੇ ਬਣੀਆਂ ਨੇ ਜਾਂ ਸਾਡੀਆਂ ਮਾਨਤਾਵਾਂ ਤੋਂ ਬਣੀਆਂ ਨੇ। ਸਾਨੂੰ ਇਹਨਾਂ ਵਿਸ਼ਿਆਂ ਦੀ ਜ਼ਰੂਰ ਖੋਜ ਕਰਨੀ ਚਾਹੀਦੀ ਆ, ਤਾਂ ਕਿ ਅਸੀਂ ਸੱਚ ਲੱਭ ਸਕੀਏ, ਤਾਂ ਕਿ ਅਸੀਂ ਉਹਨਾਂ ਸਵਾਲਾਂ ਦੇ ਉੱਤਰ ਆਪਣੇ ਬੱਚਿਆਂ ਨੂੰ ਦੱਸ ਸਕੀਏ। ਜੇ ਸਾਡੇ ਬੱਚੇ ਹੀ ਪੁੱਛ ਲੈਣ ਕਿ ਪਾਪਾ, ਇਹ ਜਿਹੜਾ ਤੁਸੀਂ ਲੱਗੇ ਹੋ ਪ੍ਰੋਗਰਾਮ ਕਰਨ, ਇਹ ਇਨਸਾਨ ਦੀ ਕੀ ਦੇਣ ਆ, ਇਹ ਇਨਸਾਨ ਦਾ ਮਾਂ-ਬਾਪ ਕੌਣ ਆ? ਜਿਵੇਂ ਤੁਹਾਡਾ ਮਾਂ-ਬਾਪ ਕਹਿ ਦਿੰਦੇ ਕਿ ਹੈਗਾ ਆ, ਤੁਹਾਡਾ ਦਾਦੀ ਦਾਦਾ ਹੈਗਾ, ਤੁਹਾਡਾ ਪਰਿਵਾਰ ਹੈਗਾ, ਚਾਚੇ ਤਾਏ ਹੈਗੇ ਨੇ, ਤੁਹਾਡਾ ਖਾਨਦਾਨ ਹੈਗਾ, ਫਿਰ ਇਸ ਇਨਸਾਨ ਦਾ, ਇਸ ਜਗ੍ਹਾ ਦਾ ਕਿਉਂ ਨਹੀਂ ਕੋਈ ਵੀ ਵਾਲੀ ਵਾਰਸ ਹੈਗਾ? ਫਿਰ ਸਾਡੇ ਕੋਲ ਕੋਈ ਜਵਾਬ ਨਹੀਂ ਹੋਣਾ। ਫਿਰ ਆਪਾਂ ਕਹਿਣਾ, ਨਹੀਂ ਪੁੱਤ, ਇੱਦਾਂ ਨਹੀਂ ਬੋਲੀਦਾ, ਇਹ ਜਗ੍ਹਾ ਬੜੀ ਜ਼ਹਿਰੀ ਆ। ਇਹ ਕੋਈ ਜਵਾਬ ਨਹੀਂ ਹੋਵੇਗਾ, ਇਹ ਸਾਡਾ ਆਪਣੇ ਆਪ ਦੀ ਕਮੀ ਹੋਵੇਗੀ, ਜਿਹਤੇ ਹਰ ਇੱਕ ਇਨਸਾਨ ਨੂੰ ਜ਼ਰੂਰ ਸੋਚਣਾ ਚਾਹੀਦਾ। ਹਾਂ, ਬੇਸ਼ੱਕ ਪੰਜਾਬ ਦੇ ਵਿੱਚ ਬਹੁਤ ਸਾਰੇ ਸਤਿਕਾਰਯੋਗ ਥਾਂ ਨੇ ਜਿੱਥੇ ਮੇਲੇ ਲੱਗਣੇ ਚਾਹੀਦੇ ਨੇ, ਉਹ ਜਾਇਜ਼ ਨੇ, ਲੇਕਿਨ ਜੇ ਆਪਾਂ ਉੱਦਾਂ ਹੀ ਕਰੀ ਜਾਈਏ ਤਾਂ ਉਹ ਫਿਰ ਗਲਤ ਹੋਵੇਗਾ। ਮੈਂ ਸਮਝਦਾ ਮੇਰੇ ਭੈਣ ਭਰਾ ਇਹਨਾਂ ਵਿਸ਼ਿਆਂ ਬਾਰੇ ਜ਼ਰੂਰ ਸੋਚਣ, ਤਾਂ ਕਿ ਅਸੀਂ ਆਪਣੀਆਂ ਨਸਲਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਦੇ ਸਕੀਏ। ਜਿਉਂਦੇ ਵਸਦੇ ਰਹੋ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।